ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਅਸੀਂ ਵੀ ਠੀਕ ਠਾਕ ਆ। ਤੇ ਗਰਮੀ ਬਹੁਤ ਵਾ, ਤੇ ਸਾਰੇ ਭੈਣ ਭਰਾ ਗਰਮੀ ਤੋਂ ਬਚੋ। ਸਵੇਰੇ ਸਵਖਤੇ ਕੰਮ ਕੁਮ ਕਰਕੇ ਤੇ ਆਰਾਮ ਨਾਲ ਪੱਖਾ ਏਸੀ ਲਾ ਕੇ ਤੇ ਅੰਦਰ ਬਹਿ ਗਏ। ਅਸੀਂ ਵੀ ਗਰਮੀ ਬੜੀ ਸੀ ਤੇ ਸੁੱਤੇ ਹਾਂ। ਸੁੱਤਿਆਂ ਸੁੱਤਿਆਂ ਮੇਰਾ ਦਿਲ ਕੀਤਾ ਵੀ ਚਾਹ ਨਾਲ ਹੁਣ ਕੁਛ ਖਾਧਾ ਜਾਵੇ, ਕੋਈ 1:30 ਕੁ ਦਾ ਟਾਈਮ ਆ। ਤੇ ਬੱਚੇ ਵੀ ਸੁੱਤੇ ਸੀ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ, ਕੀ ਖਾਣਾ, ਬਣਾਵਾਂ ਕੁਛ? ਤੇ ਆਂਦੇ ਵੀ ਜੋ ਤੁਹਾਡਾ ਜੀ ਕਰਦਾ ਬਣਾ ਲਓ। ਫਿਰ ਮੈਂ ਸੋਚਿਆ ਵੀ ਕਿਉਂ ਨਾ ਅੱਜ ਬ੍ਰੈਡ ਪਕੌੜੇ ਚੱਲ ਜੇ ਦੁਪਹਿਰੇ। ਫਿਰ ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਜਾਓ ਜਾ ਕੇ ਤੁਸੀਂ ਲਿਆਓ ਬ੍ਰੈਡ, ਤੇ ਬ੍ਰੈਡ ਵਾਲੇ ਪਕੌੜੇ ਕੱਢ ਲੈਣੇ ਆਪਾਂ, ਹਨਾ। ਆਹ ਮੈਂ ਲੈ ਲਿਆ ਵਾ ਵੇਸਣ ਥੋੜਾ ਜਿਹਾ ਨਾ। ਤੇਲ ਹੋ ਗਿਆ ਬਹੁਤ ਜ਼ਿਆਦਾ ਗਰਮ, ਮਟੀਰੀਅਲ ਮੇਰਾ ਅਜੇ ਤਿਆਰ ਕਰਨ ਵਾਲਾ ਵਾ। ਥੋੜਾ ਜਿਹਾ ਮੈਂ ਲਸਣ ਦੋ ਕੁ ਇਹਦੀਆਂ ਤੁਰੀਆਂ ਪਾਉਂਦੀ ਹੁੰਦੀ ਵਿੱਚ, ਉਹਦਾ ਟੇਸਟ ਜਿਹਾ ਆ ਜਾਂਦਾ ਵਾ ਵਧੀਆ। ਗਰਮੀ ਤੇ ਬਹੁਤ ਆ, ਪਰ ਇਹ ਆ ਵੀ ਕੁਛ ਨਾ ਕੁਛ ਖਾਣ ਨੂੰ ਵੀ ਦਿਲ ਕਰਦਾ ਵਾ ਕਿ ਕੁਛ ਖਾਈਏ। ਮੈਂ ਕਿਹਾ ਚਲੋ, ਕੀ ਆਂਦੇ ਹੁੰਦੇ, ਲੋਹੇ ਨੂੰ ਲੋਹਾ ਕਰਦਾ ਤੇ ਗਰਮੀ ਨੂੰ ਗਰਮੀ ਕੱਟਣੀ ਆ, ਤੇ ਬਣਾਉਂਦੇ ਆ ਕੁਛ ਨਾ ਕੁਛ। ਤੇ ਮੈਂ ਸੌਖਾ ਤਰੀਕਾ ਹੀ ਕਰ ਲੈਂਦੇ ਆ, ਬ੍ਰੈਡ ਵਾਲੇ ਪਕੌੜੇ ਕੱਢ ਲੈਂਦੇ ਆ, ਇਹੋ ਖਾ ਲੈਂਦੇ ਆ। ਇਹਨਾਂ ਨੂੰ ਹੁਣ ਨਾ ਮੈਂ ਬਰੀਕ ਕਰਕੇ ਤੇ ਥੋੜਾ ਜਿਹਾ ਮੈਂ ਪਾ ਲਿਆ ਇਹਦੇ ਵਿੱਚ ਲਸਣ ਤੇ ਨਾਲ ਪਾ ਲਈ ਆ ਮਿਰਚ। ਥੋੜੀ ਜਿਹੀ ਅਜਵਾਇਣ ਪਾ ਲਾਂਗੇ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ। ਥੋੜਾ ਜਿਹਾ ਪਾਵਾਂਗੇ ਆਪਾਂ ਅਨਾਰਦਾਨਾ। ਜ਼ਿਆਦਾ ਨਹੀਂ ਪਾਉਣਾ, ਹਿਸਾਬ ਜੇ ਨਾਲ ਪਾਵਾਂਗੇ, ਮੁੜ ਕੇ ਨਾ ਇਹ ਦੰਦਾਂ ਥੱਲੇ ਆਉਂਦਾ ਵਾ। ਠੀਕ ਆ। ਥੋੜਾ ਜਿਹਾ ਗਰਮ ਮਸਾਲਾ, ਨਮਕ ਸਵਾਦ ਅਨੁਸਾਰ, ਥੋੜੀ ਜਿਹੀ ਵਿੱਚ ਹਲਦੀ ਪਾ ਲਾਂਗੇ। ਹਲਦੀ ਨਾਲ ਇਹ ਆ ਵੀ ਕਲਰ ਜਿਹੜਾ ਨਾ ਵਧੀਆ ਲੱਗਦਾ ਵਾ ਇਹਦੇ ਨਾਲ। ਠੀਕ ਆ ਜੀ।
ਲਓ ਜੀ, ਆਹ ਹੋ ਗਿਆ ਜੀ ਤਿਆਰ। ਹੁਣ ਆਪਾਂ ਇੰਡਕਸ਼ਨ ਕਰਾਂਗੇ ਔਨ। ਨੈਪਕਿਨ ਲਿਆਇਓ ਇੱਕ ਫੜ ਕੇ, ਨੈਪਕਿਨ ਲਿਆ ਦਿਓ।
ਰਮਨ, ਹੈ ਤਾਂ ਤੈਨੂੰ ਖੇਚਲ ਹੀ ਆ ਦੁਪਹਿਰੇ।
ਚਲੋ, ਖੇਚਲ ਕਾਹਦੀ ਆ, ਹੁਣ ਦਿਲ ਕਰਦਾ ਜਿਹੜੀ ਚੀਜ਼ ਨੂੰ।
ਭੁੱਖ ਵੀ ਬਹੁਤ ਲੱਗੀ ਆ।
ਅਸਲ ਦੇ ਵਿੱਚ ਨਾ ਸਭ ਕੁਝ ਤਿਆਰ ਆ।
ਮਟੀਰੀਅਲ ਕਰ ਲਿਆ ਤਿਆਰ?
ਗੱਲ ਇਹ ਆ ਕਿ ਕਰਨ ਹੁਣੀ ਮੈਨੂੰ, ਕਰਨ ਹੀ ਉਡੀਕਦਾ ਹੁੰਦਾ ਜ਼ਿਆਦਾਤਰ। ਜਿੱਦਾਂ ਅਸੀਂ ਵੀਡੀਓ ਬਣਾਉਣ ਵੀ ਗਏ ਆ, ਜੇ ਇਹਦਾ ਦਿਲ ਕੀਤਾ, ਇਹਨੇ ਫਿੰਗਰ ਕੱਢ ਲੈਣੇ ਆ, ਆਲੂ ਬਰੀਕ ਬਰੀਕ ਕੱਟ ਕੇ, ਵੇਸਣ ਘੋਲ ਕੇ, ਪਕੌੜੇ ਕੱਢ ਕੇ। ਸਾਡੇ ਆਉਂਦਿਆਂ ਨੂੰ ਇਹਨੇ ਕੱਢ ਕੇ ਕਈ ਵਾਰ ਰੱਖੇ ਹੁੰਦੇ। ਇਹਨੇ ਪੁੱਛ ਲੈਣਾ, "ਮੰਮਾ, ਜਦੋਂ ਵੀ ਇੱਥੋਂ ਤੁਰੋਗੇ, ਮੈਨੂੰ ਦੱਸ ਦਿਓ।" ਤੇ ਸਾਨੂੰ ਇਹ ਨਹੀਂ ਦੱਸਣਾ ਵੀ ਕਿਸ ਕੰਮ ਨੂੰ ਦੱਸ ਦਿਓ। ਤੇ ਫੇਰ ਇਹਨੇ ਘਰ ਆਉਣਾ ਜਦੋਂ, ਤੇ ਚਾਹ ਬਣਾਈ ਹੁੰਦੀ, ਪਕੌੜੇ ਕੱਢੇ ਹੁੰਦੇ ਆ, ਚਲੋ ਆਰਾਮ ਨਾਲ ਖਾਈ ਦੇ ਸੌਂ ਜਾਈਦਾ। ਤੇ ਅੱਜ ਮੇਰਾ ਹੀ ਦਿਲ ਕਰਨ ਡਿਆ ਸੀ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ, "ਕੁਛ ਬਣਾਈਏ ਖਾਣ ਨੂੰ?" ਕਹਿੰਦੇ, "ਗਰਮੀ ਬੜੀ ਆ।" ਤੇ ਮੈਂ ਕਿਹਾ, "ਗਰਮੀ ਤੇ ਇਦਾਂ ਹੀ ਰਹਿਣੀ ਆ, ਕੁਛ ਨਾ ਕੁਛ ਬਣਾਉਣੀ ਫੇਰ ਵੀ।" ਫੇਰ ਮੈਂ ਸੋਚਿਆ ਵੀ ਇਹ ਕੰਮ ਛੇਤੀ ਹੋ ਜਾਣਾ ਵਾ। ਹੈ ਤੇ ਛੋਟੇ ਹੀ ਆ, ਮੇਰਾ ਇਰਾਦਾ ਪੂਰੇ ਪੂਰੇ ਕੱਢ ਲਾਂ।
ਪੂਰੇ ਪੂਰੇ ਕੱਢ ਲਓ। ਜੇ ਪੀਸ ਕਰਨੇ ਤੇ ਵੇਖ ਲਓ।
ਚਲੋ ਵੇਖ ਲੈਂਦੇ। ਬ੍ਰੈਡ ਵੀ ਨਾ ਬੜੇ ਸੌਫਟ ਸੌਫਟ ਲੱਗਣ ਡਏ ਨੇ।
ਨਾਲ ਚਾਹ ਰੱਖੀ ਰਮਨ?
ਚਾਹ ਮੈਂ ਰੱਖਣ ਲੱਗੀ, ਉੱਧਰ ਗੈਸ ਤੇ ਰੱਖ ਲੈਂਦੀ ਆ।
ਅੱਛਾ।
ਰੱਖ ਹੀ ਲਵਾਂ ਚਾਹ ਨਾਲ। ਸਮੈਲ ਆਉਣ ਡੈ ਪਈ ਆ ਤੇ ਨਿਆਣਿਆਂ ਨੂੰ ਵੀ ਜਾਗ ਆ ਗਈ ਆ, ਉਹ ਵੀ ਉੱਠ ਕੇ ਬਾਹਰ ਆਉਣ ਡੈ ਪਏ ਆ।
ਇੱਧਰ ਆਪਾਂ ਰੱਖ ਲੈਂਦੇ ਆ ਹੁਣ ਚਾਹ।
ਕਰਨਾ ਬ੍ਰੈਡ ਵਾਲੇ ਖਾਣੇ ਕਿ ਜਾਂ ਫਿੰਗਰ ਵੀ ਖਾਣੇ?
ਬ੍ਰੈਡ ਵਾਲੇ ਠੀਕ।
ਬ੍ਰੈਡ ਵਾਲੇ ਠੀਕ ਆ ਜੀ।
ਮੇਰੀ ਗੱਲ ਸੁਣੋ।
ਹਾਂਜੀ।
ਦਹੀਂ ਦੀ ਚਟਣੀ ਖਾਓਗੇ ਕਿ ਜਾਂ ਦੂਜੀ ਸੌਸ ਨਾਲ ਹੀ?
ਨਹੀਂ, ਦਹੀਂ ਦੀ ਬਣਾਉਂਦੇ।
ਦਹੀਂ ਦੀ ਬਣਾਓਗੇ?
ਲਸਣ ਨਹੀਂ ਪਾਉਣਾ ਵਿੱਚ।
ਚੱਲ ਪੁਦੀਨਾ ਤਾਂ ਪਾਵਾਂਗੇ ਨਾ। ਯਾਰ, ਪਲੇਟ ਛੋਟੀ ਥਾਲੀ ਲੈ ਲਓ। ਪਕੌੜੀਆਂ ਮੇਰਾ ਡਿੱਗ ਗਿਆ ਤੇ ਥੱਲੇ।
ਪੀਸ ਕੱਟ ਲਈਏ ਨਹੀਂ ਤੇ?
ਪੀਸ ਮੇਰਾ ਵੀ ਇਰਾਦਾ ਪੀਸ ਕੱਟ ਕੇ।
ਬਾਅਦ ਚੋਂ ਕੱਟ ਲੈਂਦੇ ਆ।
ਨਹੀਂ, ਨਹੀਂ।
ਕੱਟ ਕੇ।
ਹਾਂ, ਕੱਟ ਲਓ, ਕੱਟ ਲਓ। ਪੀਸ ਦਾ ਇਹ ਆ ਵੀ ਥੋੜਾ ਜਲਦੀ ਹੋ ਜਾਂਦੀ ਹੈ।
ਇਹ ਜਦੋਂ ਗਰਮ ਜ਼ਿਆਦਾ ਹੋ ਜਾਂਦਾ ਨਾ ਤੇਲ, ਤੇ ਫਿਰ ਆਪਣੇ ਆਪ ਬੰਦ ਹੋ ਜਾਂਦਾ। ਨਾਲ ਮੈਂ ਬਣਾਉਣ ਲੱਗੀ ਆ ਦਹੀਂ ਵਾਲੀ ਚਟਨੀ। ਇਹਦੇ ਵਿੱਚ ਨਾ ਮੈਂ ਪਾਇਆ ਵਾ ਥੋੜਾ ਜਿਹਾ ਪੁਦੀਨਾ ਤੇ ਥੋੜੀ ਮਿਰਚ ਹਰੀ, ਤੇ ਓਦਾਂ ਤੇ ਵੈਸੇ ਲਸਣ ਵੀ ਥੋੜਾ ਜਿਹਾ ਪਾ ਲਈਦਾ ਹੁੰਦਾ ਵਾ, ਪਰ ਬੱਚੇ ਨਾ ਲਸਣ, ਕਰਨ ਕਹਿੰਦਾ ਵੀ ਨਾ ਪਾਇਓ, ਮੈਂ ਲਸਣ ਵਾਲੀ ਨਹੀਂ ਖਾਣੀ। ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਨਮਕ, ਥੋੜਾ ਜਿਹਾ ਸਵਾਦ ਅਨੁਸਾਰ, ਥੋੜਾ ਜਿਹਾ ਗਰਮ ਮਸਾਲਾ। ਆਹ ਲਾਲ ਕੌਲੀ ਲਾ ਕੇ ਦੇ।
ਰਮਨ ਡੁੱਲ ਜਾਣੀ ਇਹਦੇ ਚ, ਡੁੱਲ ਜਾਣੀ ਹੈ। ਡੂੰਘੇ ਚ ਪਾ ਲੈਣੀ ਸੀ ਕਿਸੇ ਚੀਜ਼ ਚ, ਥੋੜੀ ਵੱਡੀ।
ਜ਼ਿਆਦਾ ਵਾ, ਜ਼ਿਆਦਾ ਨਹੀਂ, ਦੋ ਕੌਲੀਆਂ ਚ ਪਾ ਲੈਂਦੇ ਆ।
ਬਣਾਵਾਂ ਇੱਕ ਹੋਰ?
ਇੱਕ ਹੋਰ ਦੇ ਦਿਓ। ਲਓ ਜੀ, ਆਪਣੀ ਚਟਨੀ ਵੀ ਹੋ ਗਈ ਹੈ ਰੈਡੀ। ਵੈਸੇ ਇਹਦਾ ਟੇਸਟ ਵਾ, ਭਾਵੇਂ ਇਹਦੇ 'ਚ ਥੋੜਾ ਲਸਣ ਪਾ ਲਓ ਤੇ ਥੋੜਾ ਅਦਰਕ ਪਾਊਡਰ ਪਾ ਲਓ, ਅਦਰਕ ਪਾ ਲਓ ਗ੍ਰਾਈਂਡ ਕਰਕੇ ਪੇਸਟ ਬਣਾ ਕੇ। ਪਰ ਇਹ ਆ ਵੀ ਬੱਚੇ ਖਾਂਦੇ ਨਹੀਂ ਆ, ਕਰਨੇ ਤਾਂ ਨਾ ਖਾਣਾ ਵਾ ਅਦਰਕ ਤੇ ਨਾ ਖਾਣਾ ਵਾ ਲਸਣ। ਤੇ ਹੁਣ ਮੈਂ ਇਸੇ ਕਰਕੇ ਪੁਦੀਨਾ ਤੇ ਵਿੱਚ ਪਾ ਲਈ ਆ ਹਰੀ ਮਿਰਚ, ਉਹ ਪਾ ਕੇ ਮੈਂ ਬਣਾ ਲਿਆ ਵਾ। ਤੇ ਹੁਣ ਚਾਹ ਵੀ ਮੇਰੀ ਬਣ ਗਈ, ਚਾਹ ਵੀ। ਆ ਵੇਖੋ, ਤੇ ਪਕੌੜੇ ਵੀ ਮੇਰੇ ਹੋ ਗਏ ਆ ਰੈਡੀ। ਆ ਜਾਓ ਜਿਹੜੇ ਭੈਣ ਭਰਾ ਨੇ ਖਾਣੇ ਆ। ਨਾਲ ਦਹੀਂ ਵਾਲੀ ਚਟਣੀ ਬਣਾਈ ਤੇ ਨਾਲ ਪਕੌੜੇ। ਹੁਣ ਮੈਂ ਨਾਲ ਹੀ ਚਾਹ ਬਣਾ ਕੇ ਲੈ ਜਾਂਦੀ ਆ ਅੰਦਰ, ਤੇ ਫਿਰ ਅੰਦਰ ਬਹਿ ਕੇ ਆਰਾਮ ਨਾਲ ਖਾਂਦੇ ਆ, ਠੀਕ ਹੈ ਨਾ? ਜੱਗ 'ਚ ਪਾ ਕੇ ਲੈ ਜਾਣੀ ਆ ਚਾਹ।